ਉੱਦਮ ਕਰਨ ਦੀ ਲੋੜ ਹੈ, ਸਤਿਗੁਰੂ ਸਹਾਇਕ ਹੁੰਦੇ ਹਨ। ਮਾਛੀਆਂ ਪਿੰਡ ਭਾਵੇਂ ਸਰਦਾਰਾਂ ਦਾ ਪਿੰਡ ਕਹਾਉਂਦਾ ਸੀ, ਪਰ ਇਸ ਨਗਰ ਵਿੱਚ ਗੁਰਦੁਆਰਾ ਨਾਉਂ ਦਾ ਕੋਈ ਥਾਂ ਨਹੀਂ ਸੀ। ਇੱਕ ਮਾਤਾ ਦੇ ਘਰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਰੂਪ ਸੁਸ਼ੋਭਿਤ ਸੀ। ਪਿੰਡ ਵਾਲਿਆਂ ਜਦੋਂ ਕਿਤੇ ਵਿਆਹ ਸ਼ਾਦੀ, ਆਨੰਦ ਕਾਰਜ ਜਾਂ ਅਖੰਡ ਪਾਠ ਸਾਹਿਬ ਦਾ ਸਮਾਗਮ ਰਚਨਾ ਹੋਵੇ ਜਾਂ ਸਹਿਜ ਪਾਠ ਰੱਖਣਾ ਹੋਵੇ, ਤਾਂ ਸਤਿਗੁਰੂ ਜੀ ਦਾ ਪਾਵਨ ਸਰੂਪ ਉਸ ਮਾਤਾ ਦੇ ਘਰੋਂ ਜਾਂ ਲਾਗਲੇ ਨਗਰ ਤੋਂ ਲਿਆਉਣਾ ਪੈਂਦਾ ਸੀ। ਸਮਾਂ ਬੀਤਦਾ ਗਿਆ, ਜਦੋਂ ਸਤਿਕਾਰਯੋਗ Sant Baba Harnam Singh Ji Rampur ਖੇੜੇ ਦੇ ਥੇਹ ਤੇ ਆਏ ਤਾਂ ਕੁਝ ਸਮੇਂ ਬਾਅਦ ਸੰਗਤਾਂ ਨੂੰ ਬਾਬਾ ਜੀ ਦੀ ਆਮਦ ਦਾ ਪਤਾ ਚੱਲਿਆ। ਅਧਿਆਤਮਕ ਜਗਿਆਸੂ ਭੌਰੇ ਆਪਣੀ ਆਤਮਿਕ ਤ੍ਰਿਪਤੀ ਲਈ ਬਾਬਾ ਜੀ ਪਾਸ ਆਉਣ ਲੱਗੇ। ਭਾਈ ਮਹਿੰਦਰ ਸਿੰਘ ਜੀ ਪਿੰਡ ਮਾਛੀਆਂ ਤੋਂ, ਜੋ ਸਰਦਾਰ ਗੁਰਨਾਮ ਸਿੰਘ ਜੀ ਤੇ ਬੀਬੀ ਪਰਮਜੀਤ ਖੁਰਾਂ ਪਾਸ ਰਹਿੰਦੇ ਸਨ, ਉਹਨਾਂ ਨੇ ਬਾਬਾ ਜੀ ਦੀ ਸੰਗਤ ਕਰਕੇ ਅੰਮ੍ਰਿਤ ਛਕ ਲਿਆ। ਇੱਕ ਦਿਨ ਭਾਈ ਮਹਿੰਦਰ ਸਿੰਘ ਬਾਬਾ ਜੀ ਨੂੰ ਮਿਲਣ ਵਾਸਤੇ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵਿਖੇ ਆਏ। ਬਾਬਾ ਜੀ ਨੇ ਉਹਨਾਂ ਨੂੰ 3-4 ਨਿਤਨੇਮ ਦੇ ਗੁਟਕੇ ਦਿੱਤੇ ਤੇ ਨਾਲ ਹੀ ਡਿਊਟੀ ਲਾਈ ਕਿ ਮਹਿੰਦਰ ਸਿੰਘ ਜੀ, ਤੁਸੀਂ ਆਪਣੇ ਪਿੰਡ ਦੇ ਛੋਟੇ ਬੱਚਿਆਂ ਨੂੰ ਜਪਜੀ ਸਾਹਿਬ ਦਾ ਪਾਠ ਸਿਖਾਉਣਾ ਸ਼ੁਰੂ ਕਰੋ, ਉਪਰੰਤ ਨਿਤਨੇਮ ਦੀ ਸੰਥਿਆ ਕਰਾਓ। ਪਹਿਲਾਂ ਪਹਿਲ ਹਰੇਕ ਕੰਮ ਨੂੰ ਆਰੰਭ ਕਰਨ ਲਈ ਕਠਿਨਾਈ ਜ਼ਰੂਰ ਆਉਂਦੀ ਹੈ। ਜਦੋਂ ਇੱਕ ਵਾਰ ਚਾਲੀ ਪੈ ਜਾਵੇ, ਫੇਰ ਆਪਣੇ ਆਪ ਸੁਤੇ ਸਿੱਧ ਹੀ ਕਾਰਜ ਚੱਲ ਪੈਂਦਾ ਹੈ। ਕਿਸੇ ਵੀ ਪ੍ਰਾਣੀ ਨੂੰ ਗੁਰੂ ਕੀ ਬਾਣੀ ਨਾਲ ਜੋੜ ਦੇਣਾ ਬਹੁਤ ਵੱਡਾ ਪੁੰਨ ਹੈ। ਇਸ ਪੁੰਨ ਦੀ ਮਹਾਨਤਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਇਸ ਪੁੰਨ ਦੇ ਫਲ ਨੂੰ ਦਰਸਾਉਣ ਦਾ ਉਪਰਾਲਾ ਕੀਤਾ ਹੈ। ਆਪ ਜੀ ਲਿਖਦੇ ਨੇ ਕਿ ਪੰਚ ਬਾਰ ਗੰਗ ਜਾਏ, ਬਾਰ ਪੰਚ ਪ੍ਰਾਗ ਨਹਾਏ, ਤੈਸਾ ਪੁੰਨ ਏਕ ਗੁਰ Sikh ਕੋ ਨਿਭਾਏ ਕਾ। Sikh ਕੋ ਪਿਲਾਏ ਪਾਣੀ ਭਾਉ ਕਰ ਕੁਰਖੇਤ, ਅਸਬ ਮੇਧ ਜਗ ਫਲ Sikh ਕੋ ਜਿਵਾਏ ਕਾ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ Sikh ਕੋ ਇੱਕ ਸ਼ਬਦ ਸਿਖਾਏ ਕਾ। ਜੈਸੇ 20 ਬਾਰ ਦਰਸ਼ਨ ਸਾਧ ਕੀਆ ਕਾਹੂੰ, ਤੈਸਾ ਫਲ Sikh ਕੋ ਚਾਪ ਪਗ ਸੁਆਏ ਕਾ। ਭਾਵ ਕਿ ਪੰਜ ਵਾਰ ਗੰਗਾ ਤੇ ਪੰਜ ਵਾਰ ਪ੍ਰਯਾਗ ਤੀਰਥ ਤੇ ਜੇ ਕੋਈ ਇਸ਼ਨਾਨ ਕਰੇ, ਉਹਨਾਂ ਇਸ਼ਨਾਨਾਂ ਜਿੰਨਾ ਪੁੰਨ ਇੱਕ ਗੁਰਸਿੱਖ ਨੂੰ ਇੱਕ ਵਾਰ ਪਿਆਰ ਨਾਲ ਇਸ਼ਨਾਨ ਕਰਵਾਉਣ ਦੇ ਨਾਲ ਹੀ ਮਿਲ ਜਾਂਦਾ ਹੈ। ਪੰਜ ਬਾਰ ਗੰਗ ਜਾਏ, ਬਾਰ ਪੰਜ ਪ੍ਰਾਗ ਨਿਹਾਏ, ਤੈਸਾ ਪੁੰਨ ਇੱਕ ਗੁਰਸਿੱਖ ਕੋ ਨਿਭਾਏ ਕਾ।
ਕਿਸੇ ਗੁਰਸਿੱਖ ਨੂੰ ਸ਼ਰਧਾ ਭਾਵਨੀ ਨਾਲ ਜੇ ਜਲ ਛਕਾ ਦਿੱਤਾ ਜਾਵੇ, ਇਸ ਦਾ ਫਲ ਉਸ ਸੱਜਣ ਨੂੰ ਕੁਰਸ਼ੇਤਰ ਤੀਰਥ ਦੀ ਯਾਤਰਾ ਕਰਨ ਬਰਾਬਰ ਪ੍ਰਾਪਤ ਹੁੰਦਾ ਹੈ। Sikh ਕੋ ਪਿਲਾਏ ਪਾਣੀ ਭਾਉ ਘਰ ਕੁਰਖੇਤ, ਅਸਵ ਮੇਧ ਜਗ ਫਲ Sikh ਕੋ ਜਿਵਾਏ ਕਾ। ਭਾਵ ਕਿਸੇ ਗੁਰਸਿੱਖ ਨੂੰ ਜੇ ਭਾਵਨੀ ਨਾਲ ਪ੍ਰਸ਼ਾਦਾ ਛਕਾਇਆ ਜਾਵੇ, ਭਾਵਨੀ ਨਾਲ ਪ੍ਰਸ਼ਾਦਾ ਛਕਾਉਣ ਵਾਲੇ ਨੂੰ ਅਸਵ ਮੇਧ ਜੱਗ ਜਿੰਨਾ ਫਲ ਪ੍ਰਾਪਤ ਹੁੰਦਾ ਹੈ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਭਾਵ ਜਿਵੇਂ 100 ਮੰਦਰ ਕੋਈ ਸੋਨੇ ਦੇ ਉਸਾਰ ਕੇ ਦਾਨ ਕਰ ਦੇਵੇ, ਤੈਸਾ ਪੁੰਨ Sikh ਕੋ ਇੱਕ ਸ਼ਬਦ ਸਿਖਾਏਗਾ। ਇੰਨਾ ਪੁੰਨ ਕਿਸੇ ਗੁਰਸਿੱਖ ਨੂੰ Gurbani ਦੇ ਇੱਕ ਸ਼ਬਦ ਸਿਖਾਉਣ ਦਾ ਮਿਲਦਾ ਹੈ। ਜੈਸੇ 20 ਬਾਰ ਦਰਸ਼ਨ ਸਾਧ ਕੀਆ ਕਾਹੂੰ, ਜਿਵੇਂ 20 ਵਾਰੀ ਕਿਸੇ ਉੱਤਮ ਮਹਾਪੁਰਸ਼ ਦੇ ਦਰਸ਼ਨ ਕਰ ਲਏ ਜਾਣ ਤੇ ਇੰਨਾ ਫਲ ਕਿਸ ਤਰ੍ਹਾਂ ਮਿਲ ਸਕਦਾ ਹੈ? ਤੈਸਾ ਫਲ Sikh ਕੋ ਚਾਪ ਪਗ ਸੁਆਏ ਕਾ। ਇੰਨਾ ਫਲ ਕਿਸੇ ਗੁਰਸਿੱਖ ਦੀ ਮੁੱਠੀ ਚਾਪੀ ਕਰਕੇ, ਭਾਵ ਉਸ ਦੇ ਚਰਨ ਦਬਾ ਕੇ ਉਸ ਨੂੰ ਆਰਾਮ ਕਰਾਉਣ ਨਾਲ ਪ੍ਰਾਪਤ ਹੁੰਦਾ ਹੈ। ਇਹ ਬਚਨ ਸੁਣ ਕੇ ਬਾਬਾ ਜੀ ਦਾ ਭਾਈ ਮਹਿੰਦਰ ਸਿੰਘ ਨੇ ਬਾਬਾ ਜੀ ਪਾਸ ਬੜੇ ਸਤਿਕਾਰ ਨਾਲ ਸਿਰ ਨਵਾਇਆ ਤੇ ਗੁਟਕੇ ਪ੍ਰਾਪਤ ਕਰ ਲਏ ਤੇ ਨਾਲ ਹੀ ਬੇਨਤੀ ਕੀਤੀ ਕਿ ਬਾਬਾ ਜੀ, ਸਾਡੇ ਨਗਰ ਵਿੱਚ ਤਾਂ ਗੁਰਦੁਆਰਾ ਹੀ ਹੈ ਨਹੀਂ, ਮੈਂ ਇਹਨਾਂ ਗੁਟਕਿਆਂ ਨੂੰ ਕਿੱਥੇ ਰੱਖਾਂਗਾ, ਕਿਸ ਜਗ੍ਹਾ ਬੈਠ ਕੇ ਬੱਚਿਆਂ ਨੂੰ ਸੰਥਿਆ ਦੇਵਾਂਗਾ? ਨਾਲ ਹੀ ਬੇਨਤੀ ਕੀਤੀ ਕਿ ਬਾਬਾ ਜੀ, ਤੁਸੀਂ ਕਿਰਪਾ ਕਰਕੇ ਮੈਨੂੰ ਅੰਮ੍ਰਿਤ ਛਕਾਇਆ ਹੈ। ਪਿੰਡ ਵਿੱਚ ਬੀਬੀਆਂ ਬੱਚੇ ਮੈਨੂੰ ਤਰ੍ਹਾਂ ਤਰ੍ਹਾਂ ਦੇ ਮਖੌਲ ਕਰਦੇ ਨੇ ਕਿ ਸਾਡੇ ਪਿੰਡ ਵਿੱਚ ਵੀ ਭਾਈ ਜੰਮਣ ਲੱਗ ਪਏ ਨੇ। ਜਦੋਂ ਮੈਂ ਕਿਤੇ ਦੂਰੋਂ ਆਉਂਦਾ ਹੋਵਾਂ ਤਾਂ ਜੋ ਪਹਿਲਾਂ ਢਾਣੀ ਖੜੀ ਹੁੰਦੀ ਹੈ, ਉਹ ਮਖੌਲ ਵਜੋਂ ਕਹਿਣ ਲੱਗ ਜਾਂਦੀ ਹੈ ਕਿ ਪਰਾਂ ਹੋ ਜਾਓ ਜੀ, ਕਿਤੇ ਗਿਆਨੀ ਸਾਡੇ ਢਿੱਡ 'ਚ ਕਿਰਪਾਨ ਹੀ ਨਾ ਖੋਭ ਦੇਵੇ। ਤੇ ਨਾਲ ਮਖੌਲ ਇਸ ਤਰ੍ਹਾਂ ਕਰਦੇ ਨੇ ਕਿ ਕੀ ਗਿਆਨੀ, ਤੂੰ ਰਾਤ ਨੂੰ ਕਿਰਪਾਨ ਪਾ ਕੇ ਸੌਂਦਾ, ਕਿ ਤੇਰੇ ਢਿੱਡ ਵਿੱਚ ਤਾਂ ਨਹੀਂ ਖੁੱਭਦੀ, ਤੈਨੂੰ ਨੀਂਦ ਕਿਵੇਂ ਆਉਂਦੀ ਹੈ? ਇਸ ਤਰ੍ਹਾਂ ਦੀਆਂ ਹੁਜਤਾਂ ਮੈਨੂੰ ਕਰਦੇ ਨੇ। ਸੋ ਬਾਬਾ ਜੀ, ਉਹਨਾਂ ਨੇ ਮੈਥੋਂ ਪਾਠ ਕਰਨਾ ਕਿੱਥੇ ਸਿੱਖਣਾ? ਮੇਰੇ ਤੋਂ ਪਾਠ ਨਹੀਂ ਸਿਖਾਇਆ ਜਾਣਾ। ਉਹਨਾਂ ਦਾ ਰੋਜ਼ ਦਾ ਪ੍ਰੋਗਰਾਮ ਬਣਿਆ ਹੋਇਆ ਹੈ ਆਪਣਾ, ਘਰਾਂ ਵਿੱਚ ਕੋਈ ਕੰਮਕਾਰ ਕਰਦੇ ਨਹੀਂ। ਘਰੋਂ ਸਵੇਰੇ ਰੋਟੀ ਖਾ ਕੇ 2-4 ਸ਼ਿਕਾਰੀ ਕੁੱਤੇ ਨਾਲ ਲੈ ਲੈਂਦੇ ਨੇ। ਮੋਟੇ-ਮੋਟੇ ਸੋਟੇ ਮੁਦਕਰ ਟਾਈਪ ਉਹਨਾਂ ਨੇ ਰੱਖੇ ਹੋਏ ਹਨ। ਉਹ ਸਾਰੇ ਮੋਢਿਆਂ ਉੱਪਰ ਚੁੱਕ ਕੇ ਕੰਢੀ ਦੇ ਇਲਾਕੇ ਦੇ ਜੰਗਲ ਵਿੱਚ ਸ਼ਿਕਾਰ ਖੇਡਣ ਤੁਰ ਜਾਂਦੇ ਨੇ। ਛੋਟੇ ਬੱਚੇ ਵੀ ਦੇਖਾ ਦੇਖੀ ਉਹਨਾਂ ਦੇ ਪਿੱਛੇ ਵਹੀਰ ਬੰਨ੍ਹ ਲੈਂਦੇ ਨੇ। ਬਾਬਾ ਜੀ, ਇਹ ਸੰਥਿਆ ਦੇਣੀ ਜਾਂ ਨਿਤਨੇਮ ਦਾ ਪਾਠ ਸਿਖਾਉਣਾ ਜਾਂ ਗੁਰਮਤਿ ਦੀ ਸਿੱਖਿਆ ਦੇਣੀ, ਇਹ ਬਹੁਤ ਔਖਾ ਕੰਮ ਹੈ। ਉਹ ਪਿੰਡ ਵਾਸੀਆਂ ਨੇ ਇਸ ਪਾਸੇ ਨੂੰ ਲੱਗਣਾ ਨਹੀਂ।
ਬਾਬਾ ਜੀ ਥੋੜਾ ਸਮਾਂ ਚੁੱਪ ਰਹੇ ਤੇ ਕਹਿਣ ਲੱਗੇ, ਮਹਿੰਦਰ ਸਿੰਘ, ਅਸੀਂ ਤੇਰੀ ਮਜਬੂਰੀ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ, ਪਰ ਤੈਥੋਂ ਬਗੈਰ ਇਹ ਕੰਮ ਕਿਸੇ ਹੋਰ ਪਾਸੋਂ ਹੋਣਾ ਵੀ ਨਹੀਂ। ਬਾਬਾ ਜੀ ਪਿਛਲੀ ਛੰਨ ਵਿੱਚ ਗਏ, ਉੱਥੇ 500 ਰੁਪਏ ਲਿਆ ਕੇ ਮਹਿੰਦਰ ਸਿੰਘ ਦੀ ਜੇਬ ਵਿੱਚ ਪਾ ਦਿੱਤੇ ਤੇ ਬਾਬਾ ਜੀ ਨੇ ਮਹਿੰਦਰ ਸਿੰਘ ਹੋਰਾਂ ਨੂੰ ਕਿਹਾ ਕਿ ਇਹ 500 ਰੁਪਏ ਸਾਡੀ ਵੱਲੋਂ ਲੈ ਜਾ, ਜਿਵੇਂ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਹੋਰ ਮਾਇਆ ਬਖਸ਼ਿਸ਼ ਕਰਨਗੇ, ਅਸੀਂ ਸੇਵਾ ਵਿੱਚ ਹਿੱਸਾ ਪਾਈ ਜਾਵਾਂਗੇ। ਤੁਸੀਂ ਗੁਰਦੁਆਰਾ ਸਾਹਿਬ ਬਣਾਉਣ ਦਾ ਉਪਰਾਲਾ ਆਰੰਭ ਕਰੋ। ਮਹਿੰਦਰ ਸਿੰਘ ਕਦੀ ਗੁਟਕੇ ਸਾਂਭੇ, ਕਦੀ ਜੇਬ ਵਿੱਚੋਂ ਮਾਇਆ ਕੱਢ ਕੇ ਬਾਬਾ ਜੀ ਨੂੰ ਦੇਵੇ ਕਿ ਬਾਬਾ ਜੀ, ਮੇਰੇ ਪਾਸੋਂ ਇਹ ਕੰਮ ਕਿੱਥੋਂ ਹੋਣਾ। ਮਹਿੰਦਰ ਸਿੰਘ ਨਾਲ ਉਸ ਮੁਸਲਮਾਨ ਵਾਲੀ ਵਰਤੀ ਜੋ ਕਿਸੇ ਕਾਜੀ ਪਾਸੋਂ ਪੰਜ ਨਿਵਾਜ਼ਾਂ ਵਿੱਚੋਂ ਛੋਟ ਲੈਣ ਗਿਆ ਸੀ ਤੇ ਉਸ ਦੀ ਛੋਟ ਦੀ ਬੇਨਤੀ ਸੁਣ ਕੇ ਅੱਗੋਂ ਕਾਜੀ ਨੇ ਕਿਹਾ ਕਿ ਤੂੰ ਰਮਜ਼ਾਨ ਦੇ ਮਹੀਨੇ ਰੋਜ਼ੇ ਵੀ ਰੱਖਦਾ ਕਿ ਨਹੀਂ? ਉਸ ਨੇ ਨਾਂਹ ਵਿੱਚ ਜਦੋਂ ਉੱਤਰ ਦਿੱਤਾ ਤਾਂ ਅੱਗੋਂ ਕਾਜ਼ੀ ਨੇ ਕਿਹਾ ਕਿ ਭਾਈ, ਪੰਜਾਂ ਨਵਾਜ਼ਾਂ ਵਿੱਚ ਤਾਂ ਕੋਈ ਛੋਟ ਹੋ ਨਹੀਂ ਸਕਦੀ, ਤੂੰ ਤੇ ਸ਼ਰ੍ਹਾ ਨੂੰ ਮੰਨਦਾ ਨਹੀਂ, ਸਗੋਂ ਸ਼ਰ੍ਹਾ ਅਨੁਸਾਰ ਤੈਨੂੰ ਰਮਜ਼ਾਨ ਦੇ ਮਹੀਨੇ ਵਿੱਚ 30 ਰੋਜ਼ੇ ਵੀ ਰੱਖਣੇ ਪੈਣੇ ਨੇ, ਤਦ ਤੂੰ ਸ਼ਰ੍ਹਾ ਅਨੁਸਾਰ ਮੁਸਲਮਾਨ ਕਹਾਏਂਗਾ। ਉਹ ਵਿਚਾਰਾ ਗਿਆ ਸੀ ਪੰਜਾਂ ਨਵਾਜ਼ਾਂ ਦੀ ਛੋਟ ਲੈਣ ਤੇ ਉੱਤੋਂ ਮਹੀਨੇ ਦੇ 30 ਰੋਜ਼ੇ ਰੱਖਣ ਦਾ ਹੋਰ ਵਕਤ ਪੈ ਗਿਆ। ਇਸੇ ਤਰ੍ਹਾਂ ਬਾਬਾ ਜੀ ਪਾਸੋਂ ਸੰਥਿਆ ਦੀ ਛੋਟ ਲੈਂਦੇ ਲੈਂਦੇ ਭਾਈ ਮਹਿੰਦਰ ਸਿੰਘ ਹੋਰਾਂ ਦੇ ਗਲ ਗੁਰਦੁਆਰਾ ਬਣਾਉਣ ਦਾ ਕਾਰਜ ਵੀ ਪੈ ਗਿਆ। ਮਹਿੰਦਰ ਸਿੰਘ ਹੋਰਾਂ ਨੇ ਪੈਸੇ ਲੈਣ ਤੋਂ ਬਥੇਰੀ ਨਾਂਹ ਨੁੱਕਰ ਕੀਤੀ, ਪਰ ਬਾਬਾ ਜੀ ਨੇ ਬਦੋ-ਬਦੀ ਉਸ ਦੀ ਜੇਬ ਵਿੱਚ ਮਾਇਆ ਪਾ ਦਿੱਤੀ ਤੇ ਕਿਹਾ ਕਿ ਮਹਿੰਦਰ ਸਿੰਘ, ਉੱਦਮ ਤਾਂ ਕਰ, ਚੰਗੇ ਕੰਮ ਲਈ ਸਤਿਗੁਰੂ ਜੀ ਆਪ ਸਹਾਈ ਹੁੰਦੇ ਨੇ। ਪਤਾ ਨਹੀਂ ਗੁਰੂ ਮਹਾਰਾਜ ਜੀ ਨੇ ਇਸ ਮਹਾਨ ਕਾਰਜ ਦੀ ਸੇਵਾ ਤੇਰੇ ਪਾਸੋਂ ਹੀ ਲੈਣੀ ਹੋਵੇ। ਅਖੀਰ ਮਹਿੰਦਰ ਸਿੰਘ ਹੋਰਾਂ ਨੇ ਸਤ ਬਚਨ ਕਿਹਾ, ਪੈਸੇ ਜੇਬ ਵਿੱਚ ਪਾ ਲਏ ਤੇ ਗੁਟਕਿਆਂ ਨੂੰ ਸਤਕਾਰ ਨਾਲ ਸਾਂਭਿਆ ਤੇ ਪਿੰਡ ਮਾਛੀਆਂ ਨੂੰ ਵਿਦਾ ਹੋ ਗਏ। ਤੇ ਨਾਲੇ ਮਨ ਵਿੱਚ ਸੋਚੀ ਜਾਣ ਕਿ ਗੁਟਕੇ ਤਾਂ ਮੈਂ ਲੈ ਆਂਦੇ ਹਨ, ਪਰ ਨਿਤਨੇਮ ਦੀ ਸੰਥਿਆ ਮੈਂ ਕਿਹਨੂੰ ਦੇਵਾਂਗਾ? ਸਾਰਾ ਪਿੰਡ ਤਾਂ ਮੈਨੂੰ ਪਹਿਲਾਂ ਹੀ ਮਖੌਲ ਕਰਦਾ। ਦੂਸਰਾ, ਗੁਰਦੁਆਰੇ ਲਈ ਪਿੰਡ ਵਿੱਚ ਥਾਂ ਕੋਈ ਨਹੀਂ, 500 ਰੁਪਏ ਨਾਲ ਮੈਂ ਗੁਰਦੁਆਰਾ ਕਿਵੇਂ ਬਣਾਵਾਂਗਾ? ਤੇ ਜੇ ਉਗਰਾਹੀ ਕਰਨੀ ਸ਼ੁਰੂ ਕੀਤੀ ਤੇ ਕਿਸੇ ਨੇ ਕਾਣੀ ਕੌਡੀ ਦੇਣੀ ਨਹੀਂ, ਸਿਵਾਏ ਮਖੌਲਾਂ, ਹੁਜਤਾਂ ਤੇ ਟਿਚਰਾਂ ਤੋਂ ਕੁਝ ਵੀ ਪੱਲੇ ਨਹੀਂ ਪੈਣਾ। ਇਹਨਾਂ ਸੋਚਾਂ ਦੀ ਤਾਣੀ ਬਾਣੀ ਵਿੱਚ ਹੀ ਮਹਿੰਦਰ ਸਿੰਘ ਹੋਰੀਂ ਪਿੰਡ ਮਾਛੀਆਂ ਪੁੱਜ ਗਏ। ਗੁਟਕੇ ਘਰ ਦੀ ਅਲਮਾਰੀ ਵਿੱਚ ਸਤਕਾਰ ਸਹਿਤ ਤੌਲੀਆ ਵਿਛਾ ਕੇ ਰੱਖ ਦਿੱਤੇ ਤੇ ਬਾਬਾ ਜੀ ਨਾਲ ਜੋ ਵਾਰਤਾਲਾਪ ਹੋਇਆ ਉਹਨਾਂ ਵਿਚਾਰਾਂ ਅਧੀਨ ਕੰਮ ਕਰਦਿਆਂ ਸ਼ਾਮ ਪੈ ਗਈ।
ਸਰਦਾਰ ਗੁਰਨਾਮ ਸਿੰਘ ਹੋਰੀਂ ਅਜੇ ਅੰਮ੍ਰਿਤ ਪਾਨ ਨਹੀਂ ਸੀ ਕੀਤਾ, ਉਂਝ ਉਹ ਪਿੰਡ ਦੇ ਸਰਪੰਚ ਸਨ। ਸ਼ਾਮ ਦਾ ਸਮਾਂ ਹੋਇਆ, ਸਰਦਾਰ ਹੋਰੀਂ ਵੀ ਕੰਮਕਾਰ ਤੋਂ ਵਿਹਲੇ ਹੋ ਕੇ ਪਿੰਡ ਪੁੱਜ ਗਏ, ਪ੍ਰਸ਼ਾਦਾ ਛਕਿਆ। ਭਾਈ ਮਹਿੰਦਰ ਸਿੰਘ ਹੋਰਾਂ ਨੇ ਵੀ ਥੋੜ੍ਹੀ ਵਿਹਲ ਵੇਖ ਕੇ ਸਰਦਾਰ ਹੋਰਾਂ ਨੂੰ ਸਾਰੀ ਗੱਲ ਦੱਸੀ ਕਿ ਬਾਬਾ ਜੀ ਨੇ ਪਿੰਡ ਵਿੱਚ ਗੁਰਦੁਆਰਾ ਬਣਾਉਣ ਲਈ ਕਿਹਾ ਹੈ ਤੇ ਨਾਲੇ ਆਪਣੇ ਕੋਲੋਂ 500 ਰੁਪਏ ਸੇਵਾ ਵਿੱਚ ਹਿੱਸਾ ਪਾਉਣ ਨੂੰ ਦਿੱਤੇ ਹਨ ਤੇ ਹੋਰ ਮਾਇਆ ਦੇਣ ਲਈ ਵੀ ਉਹਨਾਂ ਆਖਿਆ ਹੈ। ਗੁਰਨਾਮ ਸਿੰਘ ਹੋਰੀਂ ਭਾਈ ਮਹਿੰਦਰ ਸਿੰਘ ਜੀ ਦੀ ਗੱਲ ਸੁਣੀ ਤੇ ਕਹਿਣ ਲੱਗੇ ਕਿ ਗਿਆਨੀ, ਕੋਈ ਸਿੱਧਾ ਕੰਮ ਤਾਂ ਕਰਿਆ ਕਰ। ਪਹਿਲੀ ਗੱਲ ਤਾਂ ਇਹ ਕਿ ਗੁਰਦੁਆਰੇ ਵਾਸਤੇ ਪਿੰਡ ਵਿੱਚ ਜਗ੍ਹਾ ਹੀ ਹੈ ਨਹੀਂ। ਜੇ ਪੰਚਾਇਤ ਦੀ ਜ਼ਮੀਨ ਵਿੱਚੋਂ ਜਗ੍ਹਾ ਦਿੱਤੀ ਤਾਂ ਤੈਨੂੰ ਪਤਾ ਹੀ ਹੈ ਕਿ ਸਾਰਿਆਂ ਨੇ ਲੱਤ ਅੜਾਈ ਕਰਨੀ ਹੈ, ਕਿਹਦੇ ਕਿਹਦੇ ਨਾਲ ਲੜਾਂਗੇ? ਤੇ ਜ਼ਮੀਨ ਤੋਂ ਬਗੈਰ ਗੁਰਦੁਆਰਾ ਅਸਮਾਨ ਵਿੱਚ ਤਾਂ ਬਣ ਨਹੀਂ ਜਾਣਾ। ਤੇ ਦੂਜਾ, ਜੇ ਕਿਸੇ ਹੀਲੇ ਵਸੀਲੇ ਗੁਰਦੁਆਰਾ ਬਣ ਵੀ ਗਿਆ ਤੇ ਤੁਸੀਂ ਸਵੇਰੇ 3 ਵਜੇ ਸਪੀਕਰ ਲਾ ਕੇ ਬਹਿ ਜਾਣਾ, ਸੁੱਤੇ ਲੋਕਾਂ ਨੇ ਤੁਹਾਨੂੰ ਗਾਲਾਂ ਕੱਢਣੀਆਂ ਤੇ ਰੋਜ਼ ਸ਼ਿਕਾਇਤਾਂ ਲੈ ਕੇ ਮੇਰਾ ਵੀ ਨੱਕ ਵਿੱਚ ਦਮ ਕਰ ਦੇਣਾ। ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਪਾਠ ਦੀਆਂ ਬਥੇਰੀਆਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ, ਤੂੰ ਉਹਨਾਂ ਨੂੰ ਹੀ ਸੁਣ ਲਿਆ ਕਰ, ਮੈਨੂੰ ਤੂੰ ਇਦਾਂ ਦੇ ਫਾਹੇ 'ਚ ਨਾ ਪਾ। ਮਹਿੰਦਰ ਸਿੰਘ ਹੋਰਾਂ ਨੇ ਸਰਦਾਰ ਗੁਰਨਾਮ ਸਿੰਘ ਹੋਰਾਂ ਪਾਸੋਂ ਤਕਰੀਬਨ ਨਾਂਹਵਾਚਕ ਉੱਤਰ ਸੁਣਿਆ ਤੇ ਚੁੱਪ ਕਰ ਗਏ। ਮਹਿੰਦਰ ਸਿੰਘ ਹੋਰਾਂ ਨੇ ਕੁਝ ਦਿਨਾਂ ਬਾਅਦ ਪਿੰਡ ਦੇ ਹੋਰ ਪਤਵੰਤਿਆਂ ਨਾਲ ਗੁਰਦੁਆਰਾ ਸਾਹਿਬ ਬਣਾਉਣ ਦੀ ਗੱਲ ਕੀਤੀ ਤਾਂ ਉਹਨਾਂ ਨੇ ਵੀ ਅੱਗੋਂ ਮਜ਼ਾਕੀਆ ਉੱਤਰ ਦਿੱਤਾ ਕਿ ਮਹਿੰਦਰ ਸਿੰਘ, BA ਤੂੰ ਅਜੇ ਹੁਣ ਪਾਸ ਕੀਤੀ ਹੈ, ਤੂੰ ਥੋੜ੍ਹਾ ਜਿਗਰਾ ਕਰ, ਕਾਹਲਾ ਨਾ ਪੈ, ਤੇਰਾ ਰੋਟੀ ਪਾਣੀ ਦਾ ਕਿਤੇ ਨਾ ਕਿਤੇ ਕੋਈ ਜੁਗਾੜ ਬਣ ਜਾਊ, ਤੂੰ ਹੁਣੇ ਗੁਰਦੁਆਰਾ ਬਣਾ ਕੇ ਮਹੰਤ ਬਣਨਾ ਚਾਹੁੰਦਾ? ਇਸ ਤਰ੍ਹਾਂ ਜਿਨ੍ਹਾਂ ਜਿਨ੍ਹਾਂ ਨਾਲ ਵੀ ਭਾਈ ਮਹਿੰਦਰ ਸਿੰਘ ਹੋਰਾਂ ਨੇ ਗੱਲ ਕੀਤੀ, ਸਾਰਿਆਂ ਨੇ ਨਾਂਹ ਨੁੱਕਰ ਤੇ ਮਜ਼ਾਕ ਹੀ ਉਡਾਇਆ। ਕੁਝ ਇੱਕ ਬੀਬੀਆਂ ਮਹਿੰਦਰ ਸਿੰਘ ਦੇ ਨਾਲ ਸਹਿਮਤ ਹੋ ਗਈਆਂ ਕਿ ਜੇ ਭਾਈ ਤੂੰ ਉੱਦਮ ਕਰੇ ਤਾਂ ਸਾਡਾ ਵੀ ਸਵੇਰੇ ਸ਼ਾਮ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣ ਦਾ ਸਬੱਬ ਬਣ ਜਾਏਗਾ। ਜ਼ਮੀਨ ਅਤੇ ਮਾਇਆ ਪੱਖੋਂ ਕਿਸੇ ਨੇ ਬਹੁਤਾ ਹੁੰਗਾਰਾ ਨਾ ਭਰਿਆ। 7-8 ਮਹੀਨੇ ਦਾ ਸਮਾਂ ਬੀਤ ਗਿਆ। ਇੱਕ ਦਿਨ ਸ਼ਾਮ ਨੂੰ ਮਹਿੰਦਰ ਸਿੰਘ ਹੋਰੀਂ ਬਾਬਾ ਜੀ ਵੱਲੋਂ ਦਿੱਤਾ 500 ਰੁਪਈਆ ਲੈ ਕੇ ਬਾਬਾ ਜੀ ਪਾਸ ਆ ਗਏ ਤੇ ਪੈਸੇ ਜੇਬ ਵਿੱਚੋਂ ਕੱਢ ਕੇ ਬਾਬਾ ਜੀ ਨੂੰ ਦਿੰਦਿਆਂ ਬੇਨਤੀ ਕੀਤੀ ਕਿ ਬਾਬਾ ਜੀ, ਮੈਂ ਨਗਰ ਦੇ ਤਕਰੀਬਨ ਸਾਰੇ ਬੰਦਿਆਂ ਨੂੰ ਮਿਲ ਚੁੱਕਾ ਹਾਂ। ਸਾਰੇ ਮੈਨੂੰ ਟਿੱਚਰਾਂ ਤੇ ਮਖੌਲ ਕਰਦੇ ਭਾਂਤ ਭਾਂਤ ਦੀਆਂ ਗੱਲਾਂ ਸੁਣਾਉਂਦੇ ਨੇ। ਇਹ ਜੋ ਮਾਇਆ ਤੁਸੀਂ ਦਿੱਤੀ ਸੀ ਵਾਪਸ ਲੈ ਲਓ, ਕਿਤੇ ਮੇਰੇ ਪਾਸੋਂ ਅਗਵਾਚ ਹੀ ਨਾ ਜਾਵੇ।
ਬਾਬਾ ਜੀ ਕਹਿਣ ਲੱਗੇ, ਮਹਿੰਦਰ ਸਿੰਘ, ਅਜੇ ਤੂੰ ਇਹ ਮਾਇਆ ਆਪਣੇ ਕੋਲ ਹੀ ਰੱਖ। ਤੇ ਬਾਬਾ ਜੀ ਛੰਨ ਵਿੱਚ ਗਏ ਤੇ 2000 ਰੁਪਏ ਉੱਥੋਂ ਹੋਰ ਲੈ ਆਏ ਤੇ ਮਹਿੰਦਰ ਸਿੰਘ ਪਾਸੋਂ 500 ਰੁਪਏ ਵਾਪਸ ਲੈਣ ਦੀ ਥਾਂ 2000 ਰੁਪਏ ਹੋਰ ਦੇ ਕੇ ਕਹਿਣ ਲੱਗੇ ਕਿ ਮਹਿੰਦਰ ਸਿੰਘ, ਤੂੰ ਇਹ 2000 ਰੁਪਏ ਹੋਰ ਲੈ ਜਾ, ਕਿਸੇ ਟਰੱਕ ਵਾਲੇ ਜਾਂ ਟਰਾਲੀ ਵਾਲੇ ਨੂੰ ਦੇ ਕੇ ਜਿੰਨੀਆਂ ਇੱਟਾਂ ਇਹਨਾਂ ਪੈਸਿਆਂ ਦੀਆਂ ਆਉਂਦੀਆਂ ਨੇ ਉਹ ਲਿਆ ਕੇ ਪਿੰਡ ਦੇ ਸਾਂਝੇ ਥਾਂ ਤੇ ਸੁਟਵਾ ਦੇ। ਉਧਰ ਮਹਿੰਦਰ ਸਿੰਘ ਹੋਰੀ ਮੁੜ ਸੋਚੀਂ ਪੈ ਗਏ ਕਿ ਮੈਂ ਤਾਂ ਪੈਸੇ ਮੋੜਨ ਆਇਆ ਸਾਂ ਤੇ ਬਾਬਾ ਜੀ ਨੇ ਸਗੋਂ ਮੈਨੂੰ ਹੋਰ ਮਾਇਆ ਫੜਾ ਦਿੱਤੀ ਹੈ। ਜੇ ਮੈਂ ਬਾਬਾ ਜੀ ਪਾਸ ਆਉਂਦਾ ਹਾਂ ਤੇ ਬਾਬਾ ਜੀ ਮੈਨੂੰ ਗੁਰਦੁਆਰਾ ਸਾਹਿਬ ਬਣਾਉਣ ਲਈ ਕਹਿੰਦੇ ਨੇ, ਤੇ ਜੇ ਮੈਂ ਪਿੰਡ ਵਾਲਿਆਂ ਨੂੰ ਗੁਰਦੁਆਰੇ ਦੀ ਸੇਵਾ ਲਈ ਕਹਿੰਦਾ ਹਾਂ ਤਾਂ ਉਹ ਭਾਂਤ-ਭਾਂਤ ਦੀਆਂ ਗੱਲਾਂ ਕਰਦੇ ਨੇ। ਮੈਂ ਕਰਾਂ ਤੇ ਕੀ ਨਾ ਕਰਾਂ। ਇੱਕ ਵਾਰੀ ਮਹਿੰਦਰ ਸਿੰਘ ਨੇ ਮੁੜ ਬਾਬਾ ਜੀ ਨੂੰ ਗੁਰਦੁਆਰਾ ਸਾਹਿਬ ਬਣਾਉਣ ਲਈ ਆਪਣੀ ਅਸਮਰੱਥਾ ਪ੍ਰਗਟਾਈ ਕਿ ਇਹ ਕਾਰਜ ਬਾਬਾ ਜੀ ਮੇਰੇ ਤੋਂ ਹੋਣਾ ਨਹੀਂ ਤੇ ਆਪ ਕਿਰਪਾ ਕਰੋ, ਇਹ ਮਾਇਆ ਆ ਰੱਖ ਹੀ ਲਵੋ। ਬਾਬਾ ਜੀ ਕਹਿਣ ਲੱਗੇ, ਮਹਿੰਦਰ ਸਿੰਘ, ਤੂੰ ਚਿੰਤਾ ਨਾ ਕਰ, ਗੁਰਦੁਆਰਾ ਸਾਹਿਬ ਦੀ ਉਸਾਰੀ ਦੀ ਸੇਵਾ ਗੁਰੂ ਮਹਾਰਾਜ ਜੀ ਨੇ ਤੁਹਾਡੇ ਪਾਸੋਂ ਹੀ ਲੈਣੀ ਹੈ। ਤੂੰ ਇਹਨਾਂ ਪੈਸਿਆਂ ਦੀਆਂ ਇੱਟਾਂ ਲਿਆ ਕੇ ਸੁਟਵਾ ਦੇ ਤੇ ਨਾਲ ਹੀ ਜੋ ਤੁਹਾਡੇ ਨਗਰ ਦੇ ਬਾਹਰ ਵਿਦੇਸ਼ਾਂ ਵਿੱਚ ਸੱਜਣ ਰਹਿੰਦੇ ਨੇ ਉਹਨਾਂ ਨੂੰ ਚਿੱਠੀਆਂ ਪਾ ਕੇ ਗੁਰਦੁਆਰਾ ਸਾਹਿਬ ਦੀ ਉਸਾਰੀ ਪ੍ਰਤੀ ਸੂਚਿਤ ਕਰ ਦੇ। ਹੁਣ ਮਹਿੰਦਰ ਸਿੰਘ ਬਾਬਾ ਜੀ ਨੂੰ ਨਾ ਨਾ ਕਰ ਸਕੇ। ਅਗਲੇ ਦਿਨ ਪਿੰਡ ਦੇ ਹੀ ਇੱਕ ਟਰੱਕ ਮਾਲਕ ਨਾਲ ਗੱਲ ਕੀਤੀ। ਉਸ ਨੇ ਹਾਂ ਕਰਤੀ ਕਿ ਜੇ ਗੁਰਦੁਆਰਾ ਬਣਾਉਣ ਲਈ ਇੱਟਾਂ ਲਿਆਉਣੀਆਂ ਨੇ ਤਦ ਮੇਰਾ ਵੀ ਸੇਵਾ ਵਿੱਚ ਹਿੱਸਾ ਪੈ ਜਾਵੇਗਾ। ਮਹਿੰਦਰ ਸਿੰਘ ਹੋਰੀਂ ਟਰੱਕ ਵਾਲੇ ਦੇ ਨਾਲ ਗਏ। ਪਿੰਡ ਤੋਂ ਥੋੜ੍ਹੀ ਦੂਰ ਹੀ ਭੱਠਾ ਸੀ। ਉਸ ਭੱਠੇ ਤੋਂ 2500 ਰੁਪਏ ਦੀਆਂ ਇੱਟਾਂ ਲਿਆ ਕੇ ਜਿੱਥੇ ਪਿੰਡ ਮਾਛੀਆਂ ਵਿੱਚ ਅੱਜ ਗੁਰਦੁਆਰਾ ਸੁਸ਼ੋਭਿਤ ਹੈ, ਇਸ ਥਾਂ ਤੇ ਉਹ ਟਰੱਕ ਸੁਟਵਾ ਦਿੱਤਾ। ਤੇ ਬੀਬੀ ਪਰਮਜੀਤ ਕੌਰ ਜੀ, ਜੋ ਸਰਦਾਰ ਗੁਰਨਾਮ ਸਿੰਘ ਹੋਰਾਂ ਦੀ ਸੁਪਤਨੀ ਸਨ, ਉਹਨਾਂ ਨੂੰ ਦੱਸ ਦਿੱਤਾ ਕਿ ਬਾਬਾ ਜੀ ਨੇ ਮੈਨੂੰ 2500 ਦੀਆਂ ਇੱਟਾਂ ਖਰੀਦ ਕੇ ਸੁਟਵਾਉਣ ਲਈ ਕਿਹਾ ਸੀ, ਉਹ ਮੈਂ ਲਿਆ ਕੇ ਪੰਚਾਇਤ ਦੀ ਜ਼ਮੀਨ ਵਿੱਚ ਸੁਟਵਾ ਦਿੱਤੀਆਂ ਨੇ। ਬੀਬੀ ਹੋਰੀ ਕਹਿਣ ਲੱਗੇ ਕਿ ਤੂੰ ਸਰਦਾਰ ਹੋਰਾਂ ਨੂੰ ਤੂੰ ਪੁੱਛ ਲੈਣਾ ਸੀ। ਮਹਿੰਦਰ ਸਿੰਘ ਕਹਿਣ ਲੱਗਾ ਕਿ ਮੈਂ ਕਈ ਵਾਰੀ ਬੀਬੀ ਜੀ ਉਹਨਾਂ ਨੂੰ ਪੁੱਛਿਆ, ਪਰ ਉਹ ਕੋਈ ਪੱਲਾ ਹੀ ਨਹੀਂ ਫੜਾਉਂਦੇ। ਬੀਬੀ ਜੀ ਕਹਿਣ ਲੱਗੇ ਕਿ ਚੱਲ ਚੰਗੇ ਕੰਮ ਨੂੰ ਕਰਨ ਲਈ ਦੇਰ ਕਾਹਨੂੰ ਕਰਨੀ ਹੈ, ਅੱਜ ਸ਼ਾਮ ਨੂੰ ਮੈਂ ਵੀ ਉਹਨਾਂ ਨੂੰ ਕਹਾਂਗੀ ਕਿ ਪਿੰਡ ਵਾਲਿਆਂ ਦਾ ਇਕੱਠ ਕਰਕੇ ਗੁਰਦੁਆਰੇ ਲਈ ਜ਼ਮੀਨ ਛਡਵਾ ਦੇਣ, ਕਿਉਂਕਿ ਗੁਰਦੁਆਰਾ ਵੀ ਤਾਂ ਸਾਰਿਆਂ ਦਾ ਸਾਂਝਾ ਹੀ ਬਣਨਾ ਹੈ ਨਾ। ਨਾਲ ਹੀ ਮਹਿੰਦਰ ਸਿੰਘ ਨੂੰ ਬੀਬੀ ਪਰਮਜੀਤ ਕੌਰ ਹੋਰੀਂ ਕਹਿਣ ਲੱਗੇ ਕਿ ਜੇ ਹੁਣ ਗੁਰਦੁਆਰਾ ਬਣਾਉਣ ਦਾ ਚੁੱਕਣ ਚੁੱਕਿਆ ਹੀ ਤਾਂ ਤਕੜਾ ਹੋ ਕੇ ਸੇਵਾ ਕਰੀਂ, ਮੈਂ ਵੀ ਜਿੰਨੀ ਮਾਇਆ ਵੱਧ ਤੋਂ ਵੱਧ ਹੋ ਸਕੀ ਉਸਾਰੀ ਵਿੱਚ ਹਿੱਸਾ ਪਾਵਾਂਗੀ ਤੇ ਹੋਰ ਜਾਣੂ ਰਿਸ਼ਤੇਦਾਰਾਂ ਨੂੰ ਵੀ ਹਿੱਸਾ ਪਾਉਣ ਲਈ ਪ੍ਰੇਰਨਾ ਦਿਆਂਗੀ।
ਬੀਬੀ ਜੀ ਹੋਰਾਂ ਦੇ ਹਾਂ ਕਰਨ ਤੇ ਮਹਿੰਦਰ ਸਿੰਘ ਹੋਰਾਂ ਨੇ ਕੁਝ ਸੁੱਖ ਦਾ ਸਾਹ ਲਿਆ। ਸ਼ਾਮ ਪਈ, ਸਾਹ ਗੁਰਨਾਮ ਸਿੰਘ ਹੋਰੀਂ ਵੀ ਘਰ ਆਏ। ਰਸਤੇ ਲੰਘਦਿਆਂ ਪਿੰਡ ਦੀ ਸ਼ਾਮਲਾਤ ਵਿੱਚ ਇੱਟਾਂ ਪਈਆਂ ਵੇਖੀਆਂ। ਘਰ ਆਉਂਦੇ ਹੀ ਬੀਬੀ ਪਰਮਜੀਤ ਕੌਰ ਨੂੰ ਸਰਦਾਰ ਜੀ ਨੇ ਪੁੱਛਿਆ ਕਿ ਤੈਨੂੰ ਪਤਾ ਸ਼ਾਮਲਾਤ ਵਿੱਚ ਇੱਟਾਂ ਕਿਸ ਨੇ ਸੁਟਵਾਈਆਂ ਨੇ? ਉਸ ਨੂੰ ਪਤਾ ਹੁੰਦੇ ਹੋਏ ਵੀ ਉਹਨਾਂ ਗੱਲ ਵਲਾ ਦਿੱਤੀ ਕਿ ਮੈਨੂੰ ਤਾਂ ਘਰ ਦੇ ਕੰਮਕਾਰ ਵਿੱਚੋਂ ਹੀ ਵਿਹਲ ਨਹੀਂ ਮਿਲਦੀ, ਮੈਂ ਉਧਰ ਗਈ ਵੀ ਨਹੀਂ। ਮਹਿੰਦਰ ਸਿੰਘ ਹੋਰੀਂ ਪਹਿਲਾਂ ਹੀ ਘਰ ਵਿੱਚੋਂ ਪੱਤਰਾ ਵਾਚ ਗਏ ਸਨ ਤੇ ਉਹਨਾਂ ਗੁਆਂਢੀ ਦੇ ਘਰ ਰਾਤ ਕੱਟੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇੱਟਾਂ ਸੁੱਟਣ ਦਾ ਨਜ਼ਲਾ ਸਰਦਾਰ ਜੀ ਨੇ ਮੇਰੇ ਉੱਪਰ ਹੀ ਸੁੱਟਣਾ ਹੈ। ਇੱਕ ਦੋ ਦਿਨ ਮੈਂ ਅੱਗੇ ਪਿੱਛੇ ਹੋ ਜਾਵਾਂ ਤੇ ਉਹਨਾਂ ਦਾ ਗੁੱਸਾ ਕੁਝ ਮੱਠਾ ਪੈ ਜਾਵੇਗਾ। ਤੇ ਨਾਲ ਹੀ ਸਰਦਾਰ ਗੁਰਨਾਮ ਸਿੰਘ ਜੀ ਬੀਬੀ ਪਰਮਜੀਤ ਕੌਰ ਨੂੰ ਕਹਿਣ ਲੱਗੇ ਕਿ ਇਹ ਗਿਆਨੀ ਦਾ ਕਾਰਾ ਹੀ ਲੱਗਦਾ ਹੈ, ਇਸ ਨੇ ਆਪਣੀ ਅੜੀ ਪੁਗਾ ਕੇ ਛੱਡਣੀ ਹੈ। ਤੇ ਨਾਲੇ ਪੁੱਛਣ ਲੱਗੇ ਕਿ ਗਿਆਨੀ ਹੈ ਕਿੱਥੇ? ਬੀਬੀ ਜੀ ਨੇ ਕਿਹਾ ਕਿ ਮਹਿੰਦਰ ਸਿੰਘ ਤਾਂ ਦੁਪਹਿਰ ਦਾ ਕਿਤੇ ਗਿਆ ਹੋਇਆ ਹੈ, ਪਤਾ ਨਹੀਂ ਕਿੱਥੇ ਹੈ। ਸਰਦਾਰ ਜੀ ਨੂੰ ਪ੍ਰਸ਼ਾਦਾ ਛਕਾ ਕੇ ਬੀਬੀ ਪਰਮਜੀਤ ਕੌਰ ਨੇ ਸਾਹ ਹੋਰਾਂ ਨੂੰ ਕਿਹਾ ਕਿ ਗਿਆਨੀ ਵਿਚਾਰਾ ਤਾਂ ਦੋ ਵੇਲਣਿਆਂ ਦੇ ਗੱਭੇ ਪੇਸ ਰਿਹਾ ਹੈ। ਜੇ ਉਹ ਰਾਮਪੁਰ ਖੇੜੇ ਜਾਂਦਾ ਹੈ ਤਾਂ ਬਾਬਾ ਜੀ ਉਸ ਨੂੰ ਪਿੰਡ ਵਿੱਚ ਗੁਰਦੁਆਰਾ ਬਣਾਉਣ ਲਈ ਕਹਿੰਦੇ ਨੇ, ਤੇ ਜੇ ਪਿੰਡ ਆ ਕੇ ਤੁਹਾਡੇ ਨਾਲ ਗੱਲ ਕਰਦਾ ਹੈ ਤਾਂ ਤੁਸੀਂ ਉਸ ਨੂੰ ਡਾਂਟਦੇ ਹੋ। ਉਹ ਵਿਚਾਰਾ ਕਰੇ ਕੀ? ਇੰਜ ਲੱਗਦਾ ਜਿੰਨੇ ਉਸ ਨੂੰ ਪੈਸੇ ਬਾਬਾ ਜੀ ਨੇ ਦਿੱਤੇ ਸਨ, ਉਸ ਨੇ ਓਨੇ ਪੈਸਿਆਂ ਦੀਆਂ ਇੱਟਾਂ ਲਿਆ ਕੇ ਸੁਟਵਾ ਦਿੱਤੀਆਂ ਹਨ। ਹੁਣ ਤੁਸੀਂ ਜਾਣੋ ਇਹਨਾਂ ਨੂੰ ਕੀ ਕਰਨਾ ਹੈ। ਬੀਬੀ ਜੀ ਕਹਿਣ ਲੱਗੇ ਕਿ ਭਲਾ ਦੱਸੋ ਤਾਂ ਸਰਦਾਰ ਜੀ, ਜੇ ਪਿੰਡ ਵਿੱਚ ਗੁਰਦੁਆਰਾ ਬਣ ਗਿਆ ਤਾਂ ਉਸ ਵਿੱਚ ਪਿੰਡ ਨੂੰ ਨੁਕਸਾਨ ਕੀ ਹੋਵੇਗਾ? ਸਵੇਰੇ ਸ਼ਾਮ ਜਿਸ ਦਾ ਜੀ ਕਰੇ ਉਹ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕ ਲਿਆ ਕਰੇ, ਜਿਹਨੇ ਗੁਰਦੁਆਰੇ ਨਹੀਂ ਜਾਣਾ ਉਹ ਨਾ ਜਾਵੇ। ਦੂਜਾ, ਮਰਨੇ ਪਰਨੇ ਤੇ ਖੁਸ਼ੀ ਤੇ ਵਿਆਹ ਵੇਲੇ ਗੁਰਦੁਆਰੇ ਕਾਰਜ ਕਰਨੇ ਪਿੰਡ ਵਾਲਿਆਂ ਨੂੰ ਸੌਖੇ ਹੋ ਜਾਣਗੇ। ਗੁਰਦੁਆਰਾ ਪਿੰਡ 'ਚ ਹੀ ਰਹਿਣਾ, ਗਿਆਨੀ ਹੋਰਾਂ ਨੇ ਕਿਹੜਾ ਉਸ ਨੂੰ ਚੱਕ ਕੇ ਆਪਣੇ ਪਿੰਡ ਲੋਹਾਰਲੀ ਲੈ ਜਾਣਾ। ਮੇਰਾ ਖਿਆਲ ਇਹ ਹੈ ਕਿ ਉਹ ਤੁਹਾਥੋਂ ਡਰਦਾ ਕਿਸੇ ਦੇ ਘਰੇ ਲੁਕਿਆ ਹੋਣਾ। ਸਾ ਗੁਰਨਾਮ ਸਿੰਘ ਹੋਰੀਂ ਕਹਿਣ ਲੱਗੇ ਕਿ ਜੇ ਇੱਟਾਂ ਸੁਟਵਾ ਹੀ ਦਿੱਤੀਆਂ ਨੇ ਤੇ ਮੈਂ ਕਿਹੜਾ ਉਹਨੂੰ ਖਾਣ ਲੱਗਾ, ਉਹਨੂੰ ਕਹੋ ਕਿ ਘਰ ਆ ਜਾਵੇ, ਦਿਨੇ ਪਿੰਡ ਵਾਲਿਆਂ ਨਾਲ ਸਲਾਹ ਕਰਕੇ ਇਸ ਮਸਲੇ ਦਾ ਕੋਈ ਹੱਲ ਕੱਢ ਲਾਂਗੇ। ਇੱਕ ਦੋ ਦਿਨ ਵਿੱਚ ਪਿੰਡ ਦੇ ਹੋਰ ਮੋਹਤਬਰ ਬੰਦਿਆਂ ਨਾਲ ਸਰਦਾਰ ਗੁਰਨਾਮ ਸਿੰਘ ਹੋਰਾਂ ਨੇ ਗੱਲ ਕੀਤੀ ਤੇ ਸਾਰਿਆਂ ਨੇ ਇਸ ਚੰਗੇ ਕੰਮ ਲਈ ਸਹਿਮਤੀ ਦੇ ਦਿੱਤੀ ਤੇ ਸਾਰੀ ਪੰਚਾਇਤ ਨੇ ਇਕੱਤਰ ਹੋ ਕੇ ਮਤਾ ਪਾਸ ਕਰਕੇ ਸਾਂਝੇ ਖਾਤੇ ਵਿੱਚੋਂ ਗੁਰਦੁਆਰਾ ਸਾਹਿਬ ਨੂੰ ਤਕਰੀਬਨ 2 ਕਨਾਲ ਜ਼ਮੀਨ ਦੇ ਦਿੱਤੀ ਤੇ ਕਈਆਂ ਨੇ ਮਾਇਆ ਦੇਣ ਲਈ ਵੀ ਸਹਿਮਤੀ ਪ੍ਰਗਟਾਈ ਤੇ ਗੁਰੂ ਮਿਹਰ ਨਾਲ ਸਾਰਾ ਮਸਲਾ ਹੱਲ ਹੋ ਗਿਆ।
ਇੱਕ ਦੋ ਦਿਨ ਤਾਂ ਮਹਿੰਦਰ ਸਿੰਘ ਹੋਰਾਂ ਨੇ ਸਰਦਾਰ ਹੋਰਾਂ ਤੋਂ ਅੱਗੇ ਪਿੱਛੇ ਹੋ ਕੇ ਸਮਾਂ ਲੰਘਾਇਆ। ਤੀਸਰੇ ਦਿਨ ਗੁਰਨਾਮ ਸਿੰਘ ਹੋਰਾਂ ਮਹਿੰਦਰ ਸਿੰਘ ਨੂੰ ਆਵਾਜ਼ ਮਾਰੀ ਕਿ ਗਿਆਨੀ, ਡਰਦਾ ਕਿਉਂ ਹੈ? ਹੁਣ ਤਾਂ ਸਾਰਾ ਹੀ ਮਸਲਾ ਹੱਲ ਹੋ ਗਿਆ, ਤੇਰੀ ਤੇ ਬਾਬਿਆਂ ਦੀ ਮੰਨੀ ਗਈ ਆ। ਹੁਣ ਅੱਗੇ ਹੋ ਤੇ ਸਾਰਾ ਉਸਾਰੀ ਦਾ ਕੰਮ ਚਲਾ ਤੇ ਆਪਣੀ ਬੀਜੀ ਪਾਸੋਂ ਵੀ 10,000 ਰੁਪਏ ਲੈ ਲੈਵੀਂ। ਗੱਲ ਕੀ, ਗੁਰੂ ਪ੍ਰੇਰਨਾ ਨਾਲ ਸਾਰੇ ਨਗਰ ਦੇ ਵਸਨੀਕਾਂ ਨੇ ਆਪਣੇ ਵਿੱਤ ਅਨੁਸਾਰ ਤਨ ਮਨ ਧਨ ਨਾਲ ਸੇਵਾ ਕਰਕੇ ਥੋੜੇ ਸਮੇਂ ਵਿੱਚ ਹੀ ਗੁਰਦੁਆਰਾ ਸਾਹਿਬ ਅਤੇ ਲੰਗਰ ਹਾਲ ਦੀ ਤਿਆਰੀ ਕਰ ਲਈ। ਤਿਆਰੀ ਹੋ ਜਾਣ ਉਪਰੰਤ ਸਾਰੇ ਨਗਰ ਨਿਵਾਸੀਆਂ ਨੇ ਸ੍ਰੀ ਅਖੰਡ ਪਾਠ ਸਾਹਿਬ ਰਖਵਾ ਦਿੱਤਾ ਤੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਨਗਰ ਨਿਵਾਸੀਆਂ ਨੇ ਉਚੇਚਾ ਬਾਬਾ ਜੀ ਨੂੰ ਵੀ ਇਸ ਸਮੇਂ ਤੇ ਨਿਮੰਤਰਣ ਦਿੱਤਾ। ਬਾਬਾ ਜੀ ਨੇ ਤਿੰਨੇ ਦਿਨ ਹਾਜ਼ਰੀ ਭਰੀ ਤੇ ਨਵੇਂ ਗੁਰੂ ਘਰ ਦੀ ਉਸਾਰੀ ਵਾਸਤੇ ਸਾਰੇ ਨਗਰ ਨਿਵਾਸੀਆਂ ਨੂੰ ਵਧਾਈ ਦਿੱਤੀ। ਭੋਗ ਉਪਰੰਤ ਗੁਰਦੁਆਰਾ ਸਾਹਿਬ ਤੇ ਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ ਪ੍ਰਕਾਸ਼ ਤੇ ਸੁਖਾਸਨ ਦੀ ਜ਼ਿੰਮੇਵਾਰੀ ਵੀ ਭਾਈ ਮੋਹਿੰਦਰ ਸਿੰਘ ਹੋਰਾਂ ਨੂੰ ਦੇ ਦਿੱਤੀ ਗਈ ਕਿ ਗੁਰਦੁਆਰੇ ਦਾ ਸਾਰਾ ਸੇਵਾ ਸੰਭਾਲ ਦਾ ਕਾਰਜ ਗਿਆਨੀ ਮਹਿੰਦਰ ਸਿੰਘ ਹੋਰੀਂ ਕਰਨਗੇ। ਗਿਆਨੀ ਮਹਿੰਦਰ ਸਿੰਘ ਹੋਰਾਂ ਨੇ ਸੰਸਾਰਕ ਡਿਊਟੀ ਪੂਰੀ ਨਿਭਾਉਂਦਿਆਂ, ਆਪਣੀ ਨੌਕਰੀ ਕਰਦਿਆਂ ਇੱਕ ਦਿਨ ਵੀ ਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਗੁਰੂ ਰਹਿਮਤ ਸਦਕਾ ਫਰਕ ਨਹੀਂ ਪੈਣ ਦਿੱਤਾ। ਜੇ ਕਿਤੇ ਸ਼ਾਮ ਜਾਂ ਸਵੇਰੇ ਜ਼ਰੂਰੀ ਸੰਸਾਰਕ ਕੰਮ ਦੀ ਬਦੌਲਤ ਬਾਹਰ ਰਹਿਣਾ ਹੋਵੇ ਤਾਂ ਆਪਣੇ ਘਰੋਂ ਬੀਬੀ ਗੁਰਮੀਤ ਕੌਰ ਜਾਂ ਕਿਸੇ ਹੋਰ ਸੱਜਣ ਦੀ ਜ਼ਿੰਮੇਵਾਰੀ ਲਾ ਕੇ ਜਾਣਾ ਕਿ ਸ਼ਾਮ ਦਾ ਜਾਂ ਸਵੇਰ ਦਾ ਸਾਰਾ ਨਿਤਨੇਮ ਦਾ ਤੇ ਗੁਰੂ ਮਹਾਰਾਜ ਦੀ ਸੇਵਾ ਦਾ ਕਾਰਜ ਸਤਿਕਾਰ ਸਹਿਤ ਕੀਤਾ ਜਾ ਸਕੇ। ਸਹਿਜੇ ਸਹਿਜੇ ਬੀਬੀਆਂ, ਬੱਚੇ ਸਵੇਰ ਤੇ ਸ਼ਾਮ ਦੇ ਨਿਤਨੇਮ ਵਿੱਚ ਇਕੱਤਰ ਹੋਣ ਲੱਗ ਪਏ। ਭਾਈ ਮਹਿੰਦਰ ਸਿੰਘ ਹੋਰਾਂ ਨੇ ਉਹਨਾਂ ਨੂੰ ਪ੍ਰੇਰਣਾ ਦੇ ਕੇ ਨਿਤਨੇਮ ਦੀ ਸੰਥਿਆ ਦੇਣੀ ਆਰੰਭ ਕਰ ਦਿੱਤੀ। ਸਹਿਜੇ ਸਹਿਜੇ ਸੰਗਤ ਵਿੱਚ ਵਾਧਾ ਵੀ ਹੋਣ ਲੱਗ ਪਿਆ। ਪਹਿਲਾਂ ਪਹਿਲ ਜਿਹੜੇ ਗੁਰਦੁਆਰੇ ਵੱਲ ਨੂੰ ਪਿੱਠ ਕਰਕੇ ਖਲੋਂਦੇ ਤੇ ਗੱਲਾਂ ਕਰਕੇ ਘਰਾਂ ਨੂੰ ਚਲੇ ਜਾਂਦੇ ਸਨ, ਉਹ ਵੀ ਗੁਰੂ ਘਰ ਵਿੱਚ ਆਉਣ ਲੱਗ ਪਏ। ਸਮਾਂ ਪਾ ਕੇ ਨਿਤਨੇਮ ਤੋਂ ਉਪਰੰਤ ਭਾਈ ਮਹਿੰਦਰ ਸਿੰਘ ਜੀ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਥਿਆ ਨੌਜਵਾਨਾਂ, ਬੱਚਿਆਂ, ਬੱਚੀਆਂ, ਬੀਬੀਆਂ ਨੂੰ ਕਰਵਾ ਦਿੱਤੀ। ਗੁਰੂ ਮਹਾਰਾਜ ਜੀ ਦੇ ਸਾਰੇ ਪੁਰਬਾਂ ਤੇ ਭਗਤਾਂ ਦੇ ਆਗਮਨ ਦਿਨਾਂ ਉੱਪਰ ਸਾਰੇ ਨਗਰ ਦੇ ਪ੍ਰਾਣੀਆਂ ਨੇ ਨਿਸ਼ਕਾਮ ਸੇਵਾ ਕਰਨੀ। ਭਾਈ ਮਹਿੰਦਰ ਸਿੰਘ ਹੋਰਾਂ ਦੀ ਨਿਸ਼ਕਾਮ ਸੇਵਾ ਦੀ ਬਦੌਲਤ ਮਾਛੀਆਂ ਨਗਰ ਵਿੱਚ ਹੀ 20 ਤੋਂ ਉੱਪਰ ਅਖੰਡ ਪਾਠੀ ਬਣ ਗਏ। ਸਵੇਰੇ ਸ਼ਾਮ ਦੀ ਸੰਗਤ ਦੀ ਬਦੌਲਤ ਤਕਰੀਬਨ ਅੱਧੇ ਨਗਰ ਤੋਂ ਵੱਧ ਸਿੰਘਾਂ ਤੇ ਬੀਬੀਆਂ ਨੇ ਅੰਮ੍ਰਿਤ ਛਕ ਲਿਆ।
ਭਾਈ ਮਹਿੰਦਰ ਸਿੰਘ ਜੀ ਨੇ ਮਾਛੀਆਂ ਨਗਰ ਹੀ ਨਹੀਂ, ਸਗੋਂ ਖਾਲਸਾ ਸਕੂਲ ਗੜ੍ਹਦੀਵਾਲਾ ਦੇ ਬਹੁਤੇ ਮਾਸਟਰਾਂ ਨੂੰ ਵੀ ਅੰਮ੍ਰਿਤਧਾਰੀ ਬਣਾ ਦਿੱਤਾ, ਕਿਉਂਕਿ ਭਾਈ ਮਹਿੰਦਰ ਸਿੰਘ ਹੋਰੀਂ ਖਾਲਸਾ ਸਕੂਲ ਗੜ੍ਹਦੀਵਾਲਾ ਵਿੱਚ ਕਲੈਰੀਕਲ ਜੌਬ ਕਰਦੇ ਸਨ। ਕਈਆਂ ਦੀ ਸ਼ਰਾਬ, ਨਸ਼ੇ ਆਦਿ ਛਡਾਉਣ ਵਿੱਚ ਵੀ ਸਹਾਇਤਾ ਕੀਤੀ। ਇਲਾਕੇ ਵਿੱਚ ਹਰ ਗੁਰਮਤਿ ਸਮਾਗਮ ਅਤੇ ਪੰਥਕ ਕਾਰਜਾਂ ਵਿੱਚ ਭਾਈ ਮਹਿੰਦਰ ਸਿੰਘ ਹੋਰੀਂ ਮੋਹਰੀ ਹੋ ਕੇ ਹਾਜ਼ਰੀ ਭਰਦੇ ਰਹੇ। ਇਹ ਸਾਰੀ ਸੇਵਾ ਨਿਭਾਉਂਦੇ ਆਪ ਇਸ ਸੰਸਾਰ ਤੋਂ 30 ਜੁਲਾਈ 2008 ਨੂੰ ਆਪਣੀ ਸਦੀਵੀ ਯਾਦ ਪਿੱਛੇ ਛੱਡ ਕੇ ਪਰਲੋਕ ਸਿਧਾਰ ਗਏ। ਹੁਣ ਉਹਨਾਂ ਦਾ ਭੁਝੰਗੀ ਮਾਸਟਰ ਜਸਵਿੰਦਰ ਸਿੰਘ ਉਸੇ ਤਰ੍ਹਾਂ ਉਹਨਾਂ ਦੀ ਥਾਂ ਪੂਰ ਰਿਹਾ ਹੈ। ਦਸਾਂ ਨੌਵਾਂ ਦੀ ਕਿਰਤ ਕਰਕੇ ਜਿੱਥੇ ਉਹਨਾਂ ਆਪਣੇ ਸੁੰਦਰ ਮਕਾਨ ਬਣਾਏ, ਬੱਚਿਆਂ ਦੇ ਸਾਰੇ ਕਾਰਜ ਕੀਤੇ, ਉੱਥੇ ਪਹਿਲ ਦੇ ਆਧਾਰ ਤੇ ਆਪ ਜਪੈ ਅਵਰੈ ਨਾਮ ਜਪਾਵੈ ਦੀ ਕਾਰ ਕਰਕੇ ਗੁਰੂ ਖੁਸ਼ੀ ਪ੍ਰਾਪਤ ਕੀਤੀ। ਭਾਈ ਮਹਿੰਦਰ ਸਿੰਘ ਹੋਰਾਂ ਦੀ ਇਹ ਸਾਰੀ ਗਾਥਾ ਲਿਖਣ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਇਸ ਦਾ ਮੰਤਵ ਹੀ ਇਹ ਹੈ, ਇਸ ਦੀ ਭਾਵਨਾ ਹੀ ਇਹ ਹੈ ਕਿ ਆਪਾਂ ਵੀ ਪ੍ਰੇਰਣਾ ਲਈਏ ਕਿ ਜੇ ਇੱਕ ਅਜਿਹਾ ਵਿਅਕਤੀ ਜਿਸ ਦਾ ਪੰਜਾਬ ਵਿੱਚ ਨਾ ਘਰ ਸੀ, ਨਾ ਕੋਈ ਜਾਣੂ, ਦੂਸਰੇ ਮਜ਼ਹਬ ਦੇ ਸੰਸਕਾਰਾਂ ਦਾ ਧਾਰਨੀ ਸੀ, ਜੇ ਉਹ ਸੱਜਣ ਮਹਾਂਪੁਰਖਾਂ ਦੀ ਸੰਗਤ ਕਰਕੇ ਗੁਰਸਿੱਖ ਸੱਜ ਕੇ ਇੱਕ ਪੂਰੇ ਨਗਰ ਦੇ ਸੰਸਕਾਰਾਂ ਨੂੰ ਬਦਲਣ ਦਾ ਵਸੀਲਾ ਬਣ ਸਕਦਾ ਹੈ, ਕੇਵਲ ਆਪਣੇ ਨਗਰ ਨੂੰ ਹੀ ਨਹੀਂ ਬਲਕਿ ਇਲਾਕੇ ਵਿੱਚ ਆਪਣੀ ਗੁਰਸਿੱਖੀ ਸੰਸਕਾਰਾਂ ਦੀ ਪੈੜ ਛੱਡ ਸਕਦਾ ਹੈ, ਤਾਂ ਅੱਜ ਆਪਾਂ ਨੂੰ ਵੀ ਭਾਈ ਮਹਿੰਦਰ ਸਿੰਘ ਹੋਰਾਂ ਵਾਲੀ ਦ੍ਰਿੜਤਾ ਦੇ ਧਾਰਨੀ ਬਣਨ ਦੀ ਲੋੜ ਹੈ। ਅਸੀਂ ਪੰਜਾਬ ਦੇ ਵਾਸੀ ਹਾਂ, ਸਾਡਾ ਪਿਛੋਕੜ ਗੁਰਸਿੱਖੀ, ਜਿਸ ਪਰਥਾਏ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੇ ਕਿਹਾ ਸੀ ਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਐਸਾ ਅਮੋਲਕ ਸਾਡਾ ਵਿਰਸਾ, ਪਰ ਅੱਜ ਆਪਾਂ ਆਪਣੇ ਅਮੋਲਕ ਵਿਰਸੇ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰਨ ਦੀ ਥਾਂ ਸਗੋਂ ਆਪਣੇ ਵਿਰਸੇ ਨੂੰ ਤਿਲਾਂਜਲੀ ਦੇ ਰਹੇ ਹਾਂ। ਜੇ ਅਜਿਹਾ ਰੁਝਾਨ ਪੰਜਾਬ ਵਾਸੀਆਂ ਦਾ ਰਿਹਾ ਤਾਂ ਬਾਬਾ ਕਬੀਰ ਜੀ ਨੇ ਜਿਵੇਂ ਫਰਮਾਨ ਕੀਤਾ ਹੈ ਨਾ ਕਿ ਕਬੀਰ ਡੂਬੈਂਗੇ ਰੇ ਬਾਪਰੇ ਬਹੁ ਲੋਗਨ ਕੀ ਕਾਨ, ਪਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਇਹ ਬਚਨ ਸਾਡੇ ਉੱਪਰ ਲਾਗੂ ਹੋਵੇਗਾ। ਜੋ ਬੁੱਧ ਮਤ ਜੈਨ ਮਤ ਦਾ ਹਾਲ ਹੋਇਆ, ਇਸ ਹਸ਼ਰ ਨੂੰ ਵੀ ਨਹੀਂ ਭੁੱਲਣਾ ਚਾਹੀਦਾ। ਦੂਸਰੇ ਮਤਾਂ ਦੇ ਲੋਕ ਅੱਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਤ ਨੂੰ ਸਰਬ ਸ਼੍ਰੋਮਣੀ ਮੰਨ ਕੇ ਧਾਰਨ ਕਰ ਰਹੇ ਹਨ, ਪਰ ਸਾਡੇ ਉੱਪਰ ਗੁਰੂ ਰਾਮਦਾਸ ਜੀ ਦਾ ਇਹ ਬਚਨ ਢੁੱਕ ਰਿਹਾ ਹੈ ਕਿ ਘਰ ਹੁੰਦੇ ਰਤਨ ਪਦਾਰਥ ਭੂਖੇ ਭਾਗਹੀਣ ਹਰ ਦੂਰੇ। ਜਾਗਣ ਦੀ ਲੋੜ ਹੈ ਭਾਈ, ਜੇ ਜਾਗ ਜਾਵਾਂਗੇ ਤਾਂ ਆਪ ਵੀ ਬਚ ਜਾਵਾਂਗੇ ਤੇ ਹੋਰ ਕਿਸੇ ਨੂੰ ਬਚਾਉਣ ਦਾ ਵਸੀਲਾ ਵੀ ਬਣਾਂਗੇ। ਨਹੀਂ ਤੇ ਜੋ ਕੁਝ ਵਾਪਰ ਰਿਹਾ ਹੈ ਇਸ ਵਿੱਚ।